ਕਣਕਾਂ ਨੂੰ ਅਗ ਲੱਗੀ ਹੈ ਨਾ ਕਿਆ ਥਾਂ ਤੇ ਤੁਹਾਨੂੰ ਪਤਾ ਹੈ ਬਹੁਤ ਥਾਂਾਂ ਤੇ ਤੇ ਇੱਕ ਚੀਜ਼ ਤੋਂ ਸਿੱਖਣ ਵਾਲੀ ਹੈ ਕਣਕ ਤਾਂ ਹਰ ਸਟੇਟ ਵਿੱਚ ਹੁੰਦੀ ਹੈ ਇਕੱਲੇ ਪੰਜਾਬ ਵਿੱਚ ਹੀ ਕੋ ਅਗ ਲੱਗਦੀ ਕੋਈ ਨਾ ਕੋਈ ਕਾਰਨ ਤੇ ਹੋਏਗਾ ਨਾ ਅਸੀਂ ਵੀ ਖੇਤੀ ਕਰਦੇ ਹਾਂ ਪਰ ਮੈਂ ਇੱਕ ਮਹਿਸੂਸ ਕਰਦਾ ਸੀ ਅੱਜ ਤੋਂ ਨਾ 20 25 ਸਾਲ ਪਹਿਲਾਂ ਲੋਕ ਖੇਤਾਂ ਜਿਆਦਾ ਰਹੀ ਹੁੰਦੇ ਸੀ ਜਦੋਂ ਹੱਥਾਂ ਨਾਲ ਵਾਢੀ ਕਰਦੇ ਹੁੰਦੇ ਸੀ ਨਾ ਅੱਜ ਉਦੋਂ ਚਾਹ ਵੀ ਖੇਤਾਂ 'ਚ ਹੀ ਬਣਾਈ ਹੁੰਦੀ ਸੀ ਤੇ ਕਈ ਵਾਰੀ ਚਾਹ ਬਣਾਉਂਦੇ ਆ ਕੋਈ ਚੰਗਿਆੜਾ ਡਿੱਗ ਵੀ ਪਣਾ ਤੇ ਨਾਲ ਉਸੇ ਲਈ ਬੁਝਾ ਵੀ ਦੇਣਾ ਹੁਣ ਤੇ ਮਨ ਲੋ ਕੋਈ ਖੇਤਾ ਚਾਹ ਨਹੀਂ ਬਣਾਉਂਦਾ ਜੋ ਕੋ ਕੰਪੈਨ ਲੱਗੀ ਤੇ ਚਾਹ ਘਰੋਂ ਬਣ ਕੇ ਜਾਣੀ ਹੈ ਇਹਦਾ ਮਤਲਬ ਕੋਈ ਨਾ ਕੋਈ ਘਟਨਾ ਤੇ ਵਾਪਰਦੀ ਹੈ ਦੋ ਤਿੰਨ ਵੀਡੀਓ ਵੀ ਵਾਇਰਲ ਹੋਈਆਂ ਕਿਤੇ ਜਿਹੜੀਆਂ ਚਗਿਆੜੀ ਸੁੱਟ ਦੇਦੀਆਂ ਘਟਨਾ ਤੇ ਵਾਪਰੇ ਅੱਛਾ ਜਿਵੇਂ ਅਕਾਲ ਤਖਤ ਦੀ ਮਰਿਆਦਾ ਵਿੱਚ ਇੱਕ ਸ਼ਬਦ ਲਿਖਿਆ ਨਾ ਵੀ ਜੇ ਮਹਾਰਾਜ ਦਾ ਪ੍ਰਕਾਸ਼ ਹੈ ਤੇ ਸੰਗਤ ਦੀ ਆਵਾਜ਼ ਆਈ ਹੈ ਤੇ ਫੇਰ ਪ੍ਰਕਾਸ਼ ਰਵੇ ਜੇ ਸੰਗਤ ਦੀ ਆਵਾਜ਼ ਆਈ ਨਹੀਂ ਹੈਗੀ ਤੇ ਮਹਾਰਾਜ ਦਾ ਪ੍ਰਕਾਸ਼ ਹੈਗਾ ਵਾ ਫਿਰ ਤੁਸੀਂ ਮਹਾਰਾਜ ਦੀ ਸੇਵਾ ਕਰ ਦਿਓ ਕਿਉਂਕਿ ਜੇ ਆਵਾਜ਼ਾਈ ਨਹੀਂ ਹੈਗੀ ਤੇ ਕੋਈ ਟਟਣਾ ਵਾਪਰ ਸਕਦੀ ਹੈ ਉਹਦੀ ਸੇਵਾ ਕਰ ਦਿਓ ਜੇ ਤੇ ਆਵਾਜ਼ਾਈ ਹੈ ਫਿਰ ਉੱਥੇ ਇੱਕ ਪ੍ਰਬੰਧ ਚਾਹੀਦਾ ਸੇਵਾਦਾਰ ਹੋਵੇ ਇੱਕ ਦੋ ਖਲੋਤੇ ਹੋਣ ਮੰਨ ਲਓ ਜੇ ਸੰਗਤ ਹੀ ਆਵਾਜ਼ਾਈ ਹੈ ਤੇ ਮਹਾਰਾਜ ਦਾ ਪ੍ਰਕਾਸ਼ ਹੋਵੇ ਤੇ ਇੱਕ ਦੋ ਸੇਵਾਦਾਰ ਹੋਣ ਤੇ ਮੈਂ ਮਨ ਸੋਚ ਰਿਹਾ ਸੀ ਸਾਡੀਆਂ ਜ਼ਮੀਨਾਂ ਨਾਲ ਵੀ ਇੰਜ ਹੋਣਾ ਚਾਹੀਦਾ ਜਦੋਂ ਕਣਕਾ ਪੱਕਦੀਆਂ ਨੇ ਨਾ 10 15 ਦਿਨ ਆਪਣੇ ਘਰਾਂ 'ਚੋਂ ਬਾਹਰ ਨਿਕਲੋ ਆਪੋ ਆਪਣੇ ਇਲਾਕਿਆਂ 'ਚ ਆਪਣੇ ਖੇਤਾਂ 'ਚ ਰੋ ਅਜ ਤਾਂ ਮਾਫ ਕਰਨਾ ਸ਼ਹਿਰਾਂ ਵਿੱਚ ਤਾਂ ਹੈ ਹੀ ਕੰਮ ਸੀ ਪਿੰਡਾਂ ਵਿੱਚ ਵੀ ਏਸੀ 2 2 3 3 ਲੱਗੇ ਤੇ ਦਿਨ ਵੇਲੇ ਲੱਗਦਾ ਪਿੰਡ ਵਿੱਚ ਹੈ ਹੀ ਕੋਈ ਨਹੀਂ ਘਟਨਾ ਜਦੋਂ ਸਾਨੂੰ ਜਦੋਂ ਅੱਗ ਵਾਪਰ ਜਦੋਂ ਲੱਗ ਗਈ ਇੱਕ ਵਾਰੀ ਛੇੜੀ ਗਈ ਫਿਰ ਤੇ ਦੂਜੀ ਗੱਲ ਆਪੋ ਆਪਣੇ ਇਲਾਕਿਆਂ 'ਚ ਮੈਂ ਇੱਕ ਬੇਨਤੀ ਕਰਨੀ ਚਾਹੁੰਨਾ ਜਿਸ ਜਿਸ ਇਲਾਕੇ 'ਚ ਵੀ ਘਟਨਾ ਵਾਪਰੀ ਹੁਣ ਤਾਂ ਸਾਡੇ ਸੇਵਾ ਕਰਨ ਵਾਲੇ ਵੀਰ ਦੇਸ਼ ਵਿਦੇਸ਼ ਵਿੱਚ ਹਰ ਥਾਂ ਤੇ ਬੈਠੇ ਆ ਬੜੇ ਚੰਗੇ ਵੀਰ ਵੀ ਹੈਗੇ ਜਿਨ੍ਹਾਂ ਦੀਆਂ ਲੋਕਾਂ ਨੇ ਮੁਰਕੇ ਹੈਲਪ ਵੀ ਕੀਤੀ ਮਦਦ ਕੀਤੀ ਆਪੋ ਆਪਣੇ ਸਾਨੂੰ ਆਪਣੇ ਇਲਾਕਿਆਂ ਦੀ ਆਪ ਸੇਵਾ ਸੰਭਾਲ ਕਰਨੀ ਚਾਹੀਦੀ ਹੈ ਜੇ ਕੋਈ ਸਾਡਾ ਲੋੜਵੰਦ ਇਦਾਂ ਦਾ ਭਰਾ ਹੈਗਾ ਵਾ ਤੇ ਉਹਦੀ ਮਦਦ ਕੀਤੀ ਜਾਵੇ ਤੇ ਅੱਗੇ ਤੋਂ ਇੱਕ ਵਾਰ ਘਟਨਾ ਵਾਪਰ ਗਈ ਹੈ ਅੱਗੇ ਵਾਰ ਇਹ ਘਟਨਾ ਨਾ ਵਾਪਰੇ ਉਹਦੇ ਵਾਸਤੇ ਸਾਨੂੰ ਪੁਖਤਾ ਪ੍ਰਬੰਧ ਪਹਿਲੇ ਕਰਨੇ ਚਾਹੀਦੇ ਜੇ ਅੱਜ ਤੋਂ ਕੁਝ ਢੇਰ ਪਹਿਲਾਂ ਰੌਲਾ ਪੈਂਦੇ ਹੁੰਦੇ ਸੀ ਪਿੰਡਾਂ 'ਚ ਲੁਟੇਰੇ ਆਉਂਦੇ ਤੇ ਲੋਕ ਰਾਤ ਨੂੰ ਠਿਕਰੀ ਪਹਿਰੇ ਲਾਉਂਦੇ ਹੁੰਦੇ ਸੀ ਜਾਗਦੇ ਹੁੰਦੇ ਸੀ ਵੀ ਕੋਈ ਨੁਕਸਾਨ ਨਾ ਵਾਪਰੇ ਤਕਿ ਆਪਾਂ ਆਪਣੀਆਂ ਫਸਲਾਂ ਵੇਲੇ 15 ਦਿਨ 10 ਦਿਨ ਜਦੋਂ ਕਣਕਾਂ ਪੱਕਣ ਦੇ ਨੇ ਮਨ ਲਓ 1 April ਤੋਂ ਸ਼ੁਰੂ ਕਰ ਦੋ ਮੰਨ ਲਓ। ਵੀ 15 April ਤੱਕ ਅਸੀਂ ਆਪੋ ਆਪਣੇ ਖੇਤਾਂ ਦੇ ਲਾਗੇ ਤੁਸੀਂ 1 ਸਾਲ ਕਰਕੇ ਵੇਖ ਲਓ ਜੇ ਪੰਜਾਬ ਵਿੱਚ ਅੱਧਾ ਕੱਲਾ ਵੀ ਕਣਕ ਸੜ ਗਈ ਤਾਂ ਆਖਿਓ। ਜਦੋਂ ਅਸੀਂ ਉਸ ਜਗ੍ਹਾ ਤੇ ਹੈ ਹੀ ਨਹੀਂ ਕੁਝ ਵੀ ਹੋ ਸਕਦਾ। ਹੁਣ ਤਾਂ ਬਿਜਲੀ ਵੀ ਬਹੁਤ ਥਾਵਾਂ ਤੇ ਕੱਟ ਲੱਗ ਰੇ ਸਵੇਰੇ ਤੜਕੇ ਚਲੇ ਜਾਂਦੀ ਐ ਤੇ ਜਾ ਕੇ ਸ਼ਾਮ ਨੂੰ ਆਉਂਦੀ ਐ। ਤੁਸੀਂ ਤੇ ਬਿਜਲੀ ਦਾ ਕਸੂਰ ਵੀ ਨਹੀਂ ਕੱਢ ਸਕਦੇ ਜੀ ਤਾਰ ਸਪਾਰਕ ਹੋ ਗਈ। ਤੋ ਯੋਧਾਕ ਸ਼ੁਰੂ ਨਹੀਂ ਕਰ ਸਕਦੇ। ਤੋ ਇਸ ਕਰਕੇ ਮੇਰੀ ਹੱਥ ਜੋੜ ਕੇ ਖਾਸ ਕਰਕੇ ਕਿਸਾਨ ਭਰਾਵਾਂ ਨੂੰ ਜਿਹੜੇ ਆਪਣੇ ਭੈਣ ਭਰਾਵਾ ਤਰਸ ਆਉਂਦਾ ਜਦੋਂ ਮਹਿੰਗੇ ਮਹਿੰਗੇ ਟਰੈਕਟਰ ਤੇ ਕੰਪੈਨਾਂ ਤੇ ਜਦੋਂ ਆਪਣੇ ਸਾਧਨ ਛੱਡਦੇ ਆ ਨਾ ਉਦੋਂ ਸੱਚੀ ਗੱਲ ਉਦੋਂ ਆਉਂਦਾ ਵਾ ਵੀ ਬੜੀਆਂ ਰੀਝਾਂ ਨਾ ਪਤਾ ਨਹੀਂ ਕਿੰਨੇ ਕਿੰਨੇ ਸੁਪਨੇ ਲੈ ਹੁੰਦੇ ਨੇ ਕਿਸੇ ਨੇ ਠੇਕੇ ਤੇ 4 ਕਿਲੇ ਲੈ ਆ ਕਿਹਨੇ ਆਪਣੇ ਪੁੱਤਰ ਦਾ ਵਿਆਹ ਕਰਨਾ ਹੈ ਕਿਹਨੇ ਆਪਣੀ ਧੀ ਦਾ ਆਨੰਦ ਕਾਰਜ ਕਰਨਾ ਹੈ ਕਿਹਨੇ ਦੋ ਕਮਰੇ ਪਾਉਣੇ ਆ ਔਖਾ ਲੱਗਦਾ ਜਦੋਂ ਜਿਹੜੇ ਜਿਨ੍ਹਾਂ ਦੇ ਸਾਹਮਣੇ ਵਾਪਰਦਾ ਉਹ ਇੰਨੇ ਦੁਖੀ ਹੁੰਦੇ ਜਿਨ੍ਹਾਂ ਨੇ ਵੇਖਿਆ ਉਹਨਾਂ ਦੇ ਮਨ ਇੰਨੇ ਕਲਪਦੇ ਜਿਨ੍ਹਾਂ ਨਾਲ ਸਾਹਮਣੇ ਵਾਪਰਦਾ ਉਹ ਕਿੰਨੇ ਅੰਦਰੋਂ ਦੁਖੀ ਹੁੰਦੇ ਹੋਣਗੇ ਤੋ ਇੱਕ ਚੀਜ਼ ਕੁਝ ਸਿੱਖਣ ਵੀ ਮਿਲਦੀ ਉਹਦੇ ਵਿੱਚ ਇੱਕ ਵੀਰ ਦੀ ਵੀਡੀਓ ਆਈ ਨਾ ਜਿੱਦੇ ਤੇ ਉਹਦੀ 2 2.5 ਕਿਲੇ ਕਣਕ ਸੜੀ ਤੇ ਉਹਨੇ ਕਿਹਾ ਵੀ ਹੁਣ ਬਸ ਕਰੋ ਜਿੰਨਾ ਕਿ ਮੇਰਾ ਨੁਕਸਾਨ ਹੋਇਆ ਸੀ ਮੈਨੂੰ ਉਨੀ ਕਮਾਇਆ ਮਿਲ ਗਈ ਰਜੇਪੁਰ ਜੇ ਇਨਸਾਨ ਵੀ ਦੁਨੀਆ ਤੇ ਹੈਗੇ ਸਾਰੇ ਇੱਕੋ ਜਿਹੇ ਨਹੀਂ ਹੈਗੇ ਇਹੋ ਜਿਹਾਂ ਚੰਗੇ ਇਨਸਾਨਾਂ ਤੋਂ ਪ੍ਰੇਰਨਾ ਲੈਣ ਦੀ ਵੀ ਲੋੜ ਹੈਗੀ ਆ ਵੀ ਚੰਗੀ ਬਿਰਤੀ ਦੇ ਲੋਕ ਵੀ ਸੰਸਾਰ ਦੇ ਵਿੱਚ ਜਿਉਂਦੇ ਨੇ ਪਿਆਰਿਓ ਹੁਣ ਉਹ ਕਲੀਨ ਸ਼ੇਪ ਹੈ ਉਹਦੇ ਸਿਰ ਤੇ ਕੋਈ ਕੇਸ ਨਹੀਂ ਹੈਗਾ ਤੇ ਦੂਜੇ ਬੰਨੇ ਮਾਲੋ ਕੋ ਬੰਦੇ ਨੇ ਗਾਤਰਾ ਵੀ ਪਾਇਆ ਹੋਇਆ ਤੇ ਕਵੇ ਜੀ ਸੜੇ 2 ਕਿੱਲੇ ਤੇ ਆਉਣ ਦਿਓ ਭਾਵੇਂ 10 ਕਿੱਲਿਆਂ ਦੀ ਮੈਨੂੰ ਅਮਰਤ ਤੇ ਤੁਹਾਡਾ ਮਨ ਹੈ ਜੇ ਤੁਹਾਡਾ ਮਨ ਨਹੀਂ ਨਰਜਿਆ ਪਿਆਰਿਓ ਤਾਂ ਮਾਫ ਕਰਨਾ ਪਾਇਆ ਤਨ ਦੇ ਉੱਤੇ ਗਾਤਰਾ ਵੀ ਇੱਕ ਵਿਖਾਵਾ ਹੈ ਜੇ ਗੁਰੂ ਗ੍ਰੰਥ ਸਾਹਿਬ ਜੀ ਬਾਣੀ ਚ ਲਿਖਿਆ ਨਾ ਵੀ ਦਇਆ ਕਪਾ ਤੇ ਸੰਤੋਖ ਸੂਤ ਮਾਰੇ ਜਨੇਊ ਪਉਣ ਤੋਂ ਨਕਾਰ ਨਹੀਂ ਸੀ ਆਖਿਆ ਉਹਨਾਂ ਮਾਰੇ ਨੇ ਆਖਿਆ ਸੀ ਪਾਓ ਪਰ ਦਇਆ ਹੋਣੀ ਚਾਹੀਦੀ ਆ ਸੰਤੋਖ ਹੋਣਾ ਚਾਹੀਦਾ ਵਾ ਜੱਤ ਤੇ ਸਰਤ ਹੋਣਾ ਚਾਹੀਦਾ ਵਾ ਹਈ ਤਾਂ ਪਾਡੇ ਕਤ ਹੈਗਾ ਤੇ ਪਾ ਦੇ ਤੇ ਕੀ ਇਹ ਅਮਰਤਾ ਲਈ ਵਾਸਤੇ ਖੰਡੇ ਦੀ ਪੌ ਲੈਣ ਵਾਸਤੇ ਨਹੀਂ ਹੈਗਾ ਕਿ ਜੇ ਤੇਰੇ ਅੰਦਰ ਦਇਆ ਨਹੀਂ ਹੈਗੀ ਤੇਰੇ ਅੰਦਰ ਸਬਰ ਸੰਤੋਖ ਨਹੀਂ ਹੈਗਾ ਤੇ ਮਾਰੇ ਕਹਿੰਦੇ ਫਿਰ ਪਾਇਆ ਹੋਇਆ ਤਨ ਦੇ ਉੱਤੇ ਕਕਾਰ ਦਾ ਕੀ ਅਰਥ ਇਸ ਕਰਕੇ ਪਹਿਲਾ ਮੋੜ ਇੱਥੋਂ ਬੰਨੋ ਵੀ ਆਪਣੇ ਘਰਾਂ 'ਚ ਗੁਰਬਾਣੀ ਖੁਦ ਪੜੋ ਗੁਰਬਾਣੀ ਨੂੰ ਸਮਝੋ ਸਾਡਾ ਮਾਨ ਜਿੱਦਨ ਗੁਰਬਾਣੀ ਦਾ ਅੰਮ੍ਰਿਤ ਪੀਣ ਲੱਗ ਪਿਆ ਨਾ ਤੰ ਦੇ ਉੱਤੇ ਪਾਈ ਹੋਈ ਸ੍ਰੀ ਸਾਹਿਬ ਵੀ ਸੁਭਾ ਦੇਵੇਗੀ ਪਿਆਰਿਓ ਤੰ ਦੇ ਉੱਤੇ ਪਾਇਓ ਇੱਕ ਕਾਰ ਵੀ ਚੰਗੇ ਲੱਗਣਗੇ ਇਸ ਕਰਕੇ ਆ ਜਿਹੜਾ ਜੀਵਨ ਵਾ ਇਹਨੂੰ ਵਿਅਰਥ ਨਾ ਗਵਾਈਏ ਤੇ ਆਪਣੀ ਜ਼ਿੰਦਗੀ 'ਚ ਹਰ ਵਕਤ ਸ਼ੁਕਰਾਨਾ ਕਰੀਏ ਜੋ ਚਲਾ ਗਿਆ ਉਹਦਾ ਗਿਲਾ ਨਹੀਂ ਕਰਨਾ ਜੋ ਬਚ ਗਿਆ ਉਹਦਾ ਧੰਨਵਾਦ ਕਰਨਾ ਆਚੇ ਤਰਕਿ ਟ੍ਰਿਬਿਊਨ ਦੇ ਵਿੱਚ ਅੱਜ ਤੋਂ ਕੁਝ ਸਮਾਂ ਪਹਿਲਾਂ ਇੱਕ ਆਰਟੀਕਲ ਆਇਆ ਸੀ ਕਿ ਸਾਡੇ ਪੰਜਾਬ ਦੇ ਬਹੁਤ ਵੀਰ ਕਈ ਵਾਰੀ ਥੋੜੀਆਂ-ਥੋੜੀਆਂ ਗੱਲਾਂ ਪਿੱਛੇ ਖੁਦਕੁਸ਼ੀਆਂ ਕਰ ਲੈਂਦੇ ਆ ਮੰਨ ਲਓ ਕਿਸੇ ਦੀ ਜ਼ਮੀਨ ਤੇ ਕੋਈ ਕਰਜ਼ਾ ਹੀ ਐ ਪੈਸਾ ਚੱਕਿਆ ਉਹਨੇ ਜ਼ਮੀਨ ਉਹਦੀ ਕਿਸੇ ਦੇ ਕੋਲ ਗਹਿਣੇ ਐ ਮੰਨ ਲਓ ਆਤਮ ਹੱਤਿਆ ਕਰਨ ਨਾਲ ਜ਼ਮੀਨ ਗਹਿਣੇ ਤੋਂ ਛੁੱਟ ਜਾਏਗੀ ਉਹ ਤੇ ਉੱਥੇ ਰਹਿਣੀ ਸਗੋਂ ਜੀਵਨ ਚਲਾ ਕੇ ਖਰਾਬ ਕਰ ਲਿਆ ਆਪਣਾ ਇਦਾਂ ਹੀ ਮੇਰੇ ਭਰਾ ਜੇ ਕਿਸੇ ਦੀ ਦੋ ਕਿਲੇ ਕੰਨਗ ਸੜ ਗਈਏ ਤੇ ਆਪੋ ਆਪਣੇ ਇਲਾਕੇ ਚ ਹੰਬੜਾ ਮਾਰ ਕੇ ਉਹਨਾਂ ਦੀ ਮਦਦ ਕੀਤੀ ਜਾਵੇ ਇਮਾਨਦਾਰੀ ਨਾਲ ਪਰ ਉਹਨੂੰ ਇਹ ਨਹੀਂ ਕਹਿਣਾ ਵੀ ਭਾਈ ਤੂੰ ਆਤਮ ਆਪਣੀ ਜੀਵਨ ਰੀਲਾ ਖਤਮ ਕਰਨੀ ਹੈ ਬੜੇ ਲੋਕ ਨੇ ਘਰਾਂ ਦੇ ਕਲੇਸ਼ ਤੋਂ ਕਹਿੰਦਾ ਮੈਂ ਤੇ ਜੀਵਨ ਖਤਮ ਕਰ ਦੇਣਾ ਤੇਰੇ ਖਤਮ ਹੋਣ ਨਾਲ ਕਲੇਸ਼ ਖਤਮ ਹੋ ਜਾਏਗਾ ਤੇਰੇ ਖਤਮ ਹੋਣ ਨਾਲ ਕਰਜ਼ਾ ਲੈ ਜਾਏਗਾ ਪਤਾ ਕਿਉਂ ਇਹ ਸਭ ਕੁਝ ਹੋ ਰਿਹਾ ਅਸੀਂ ਆਪਣੇ ਮੂਲ ਦੀ ਪਛਾਣ ਨਹੀਂ ਕੀਤੀ ਜਦਨ ਅਸੀਂ ਆਪਣੇ ਮੂਲ ਦੀ ਪਛਾਣ ਕਰਾਂਗੇ ਨਾ ਜ਼ਿੰਦਗੀ ਵਿੱਚ ਅਸੀਂ ਮੁਸੀਬਤ ਨਾਲ ਲੜਨਾ ਵੀ ਸਿੱਖ ਲਵਾਂਗੇ ਜ਼ਿੰਦਗੀ 'ਚ ਕਦੀ ਇੱਕੋ ਜਿਹਾ ਸਮਾਂ ਨਹੀਂ ਆਉਂਦਾ ਉਤਰਾ ਚੜਾਉਂਦੇ ਨੇ ਖੁਸ਼ੀ ਵੀ ਆਉਂਦੀ ਹੈ ਗਮੀ ਵੀ ਆਉਂਦੀ ਹੈ ਦੁੱਖ ਵੀ ਆਉਂਦਾ ਤੇ ਸੁੱਖ ਵੀ ਆਉਂਦਾ ਸੁੱਖ ਵੇਲੇ ਉਛਲਣਾ ਨਹੀਂ ਤੇ ਦੁੱਖ ਵੇਲੇ ਅਸੀਂ ਉਲਾਮਾ ਨਹੀਂ ਦੇਣਾ ਆ ਚੇਤਾ ਰੱਖਿਓ ਪੁੱਤਰ ਤੇ ਜਨੰਦਕਾਰਜ ਹੁੰਦਾ ਨਾ ਉਦੋਂ ਸਾਡੇ ਘਰਾਂ 'ਚ ਕੀ ਹੁੰਦਾ ਭਲਾ ਆਮ ਬਹੁਤਿਆਂ ਘਰਾਂ 'ਚ ਕੁਝ ਘਰਾਂ ਨੂੰ ਛੱਡ ਕੇ ਸ਼ਰਾਬਾਂ ਨਸ਼ੇ ਗੁਰੂ ਚੇਤੇ ਹੁੰਦਾ ਸਾਨੂੰ ਉਦੋਂ ਭਲਾ ਬੋਲ ਕੇ ਦੱਸਿਓ ਜੀ ਭਲਾ ਜੋ ਆਪਣੇ ਪੁੱਤਰ ਦਾ ਆਨੰਦ ਕਾਰਜ ਕਰਨਾ ਆਪਾਂ ਧੀ ਦਾ ਮੈਂ ਐਸੇ-ਐਸੇ ਪਰਿਵਾਰ ਵੇਖੇ ਜਿਹੜੇ ਪੀਂਦੇ ਨਹੀਂ ਆ ਉਹ ਕਹਿੰਦੇ ਬਰਾਤ ਨੂੰ ਪਿਉਣੀ ਪੈਣੀ ਹੈ ਜੀ ਸਾਨੂੰ ਅੱਛਾ ਪੁੱਤਰ ਦਾ ਵਿਆਹ ਵਾ ਕਹਿੰਦੇ ਪਿਉਣੀ ਪੈਣੀ ਹੈ ਜੀ ਕਿਉਂ ਪਿਉਣੀ ਪੈਣੀ ਬਈ ਤੁਸੀਂ ਪੀਤੀਏ ਜਾ ਕੇ ਕਹਿੰਦੇ ਨਹੀਂ ਤੁਹਾਡਾ ਬੇਟਾ ਪੀਂਦਾ ਹੈ ਕਹਿੰਦੇ ਨਹੀਂ ਫਿਰ ਕਿਉਂ ਪਿਉਣੀ ਪੈਣੀ ਹੈ ਰਿਸ਼ਤੇਦਾਰ ਕਹਿੰਦੇ ਆ ਜੀ ਜੇ ਤੁਸੀਂ ਨਾ ਪਿਆਈ ਹੈ ਨਹੀਂ ਆਉਣਾ ਤੇ ਮੈਂ ਉਹਨਾਂ ਨੂੰ ਕਿਹਾ ਤੁਸੀਂ ਕਹਿ ਦੋ ਵੀ ਨਹੀਂ ਆਉਣਾ ਤਾਂ ਨਾ ਆਓ ਭਾਈ ਹੈਗੀ ਮਤੇ ਨਹੀਂ ਜੇ ਤੁਹਾਨੂੰ ਗੁਰੂ ਕਹਿ ਦੇਵੇ ਕਿ ਮੈਂ ਤੁਹਾਡੇ ਘਰ ਨਹੀਂ ਆਉਣਾ ਜੇ ਤੁਸੀਂ ਪਿਉਣੀ ਹੈ ਹੁਣ ਤੁਹਾਨੂੰ ਪਤਾ ਵੀ ਗੁਰੂ ਸ਼ਬਦ ਹੈ ਐਦਾਂ ਗੁਰੂ ਨੇ ਕਹਿਣਾ ਨਹੀਂ ਸਾਨੂੰ ਸੋਚਣ ਵਾਲੀ ਗੱਲ ਹੈ ਨਾ ਅੱਜ ਐਸੇ ਕਹ ਕੇ ਅੱਜ ਇਸ ਪਖੰਡ ਇਹ ਚੋਂ ਨਿਕਲ ਨਹੀਂ ਨਾ ਅੱਜ ਲੋਕਾਂ ਨੇ ਇੱਕ ਨਵਾਂ ਰਾਹ ਲੱਭ ਲਿਆ ਵਿਆਹ ਤੋਂ 15 ਦਿਨ ਪਹਿਲਾਂ ਆਪਣੇ ਘਰ 'ਚ ਇੱਕ ਸਹਿਜ ਪਾਠ ਜਾਂ ਅਖੰਡ ਪਾਠ ਜਾਂ ਸ੍ਰੀ ਦਾ ਪਾਠ ਕਰਾ ਲੈਂਦੇ ਉਹਦੇ ਵਿਆਹ ਕਦੋਂ ਨਹੀਂ ਵਿਆਹ ਦੇ 15 ਦਿਨ ਬਾਅਦ ਚਾ ਵਿਆਹ ਬਾਅਦ ਚਵਾ ਇਸ ਕਰਕੇ ਪਹਿਲਾ ਕੰਮ ਨੇ ਬੇਲੜਿਆ ਕੋਈ ਮੁੜ ਕੇ ਖਾਣ ਪੀਣ ਵਿੱਚ ਅਸੀਂ ਵਿਜੀ ਹੋ ਜਾਣਾ ਨਿਕਲੋ ਇਸ ਚੀਜ਼ ਚ ਇਹ ਜੀਵਨ ਜਦੋਂ ਸਾਡੇ ਸਾਹਮਣੇ ਸਾਡਾ ਪੁੱਤ ਜਾਂ ਜਵਾਈ ਨਸ਼ਾ ਪੀਂਦਾ ਨਾ ਪੁੱਤਰ ਜਾਂ ਜਵਾਈ ਪੀਂਦਾ ਚੰਗਾ ਨਾ ਲੱਗਦਾ ਕਈ ਵਾਰੀ ਆਪਾਂ ਇਸ ਦਾ ਮੈਂ ਤੇ ਆਪਣੇ ਪਿੰਡ ਦੀਆਂ ਉਦਾਹਰਨਾਂ ਸੈਂਕੜੇ ਵਾਰ ਦਿੱਤੀਆਂ ਜੀ ਸਾਡੇ ਪਿੰਡ ਚ ਦੋ ਤਿੰਨ ਟੱਬਰ ਮੈਂ ਸਿਖਰ ਤੇ ਗਏ ਜ਼ਮੀਨ ਤੇ ਆਣ ਕੇ ਵੇਖੇ ਜਿੱਥੇ ਪਿਓ ਨੂੰ ਆਪਣੇ ਪੁੱਤਾਂ ਦੇ ਸੰਸਕਾਰ ਇਵਨ ਇਸ ਤੋਂ ਪੋਤਰਿਆਂ ਦੇ ਸਸਕਾਰ ਵੀ ਆਪਣੇ ਹੱਥੀ ਕਰਨੇ ਪਏ ਹੁ ਅੱਗੇ ਜਾ ਕੇ ਪੀੜੀ ਠੋਕਰਾਂ ਖਾ ਕੇ ਸੁਧਰ ਜਾਏ ਤੇ ਵੱਖਰੀ ਗੱਲ ਹੈ ਹਰ ਪਿੰਡ 'ਚ ਇਦਾਂ ਦਾ ਕੋਈ ਨਾ ਕੋਈ ਇੱਕ ਦੋ ਪਰਿਵਾਰ ਉਹ ਜਿਹੜੇ ਇਕੱਠੇ ਬਹਿ ਬਹਿ ਕੇ ਪੀਂਦੇ ਤੇ ਇੱਕ ਜਿਹਾ ਤਾਂ ਕਰਿਓ ਇਹ ਨਸ਼ੇ ਨੇ ਲੋਕਾਂ ਦੀ ਮਤ ਖਰਾਬ ਕਰ ਦਿੱਤੀ ਤੇ ਇਹ ਵੀ ਭਲੇਖਾ ਦਿਮਾਗ 'ਚੋਂ ਬਾਹਰ ਕੱਢ ਦਿਓ ਕਿ ਨਸ਼ੇ ਕੱਲੇ ਪੰਜਾਬ 'ਚ ਹੀ ਆ ਨਾ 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 ਨਸ਼ਾ ਹਰ ਥਾਂ ਤੇ ਮਿਲੂਗਾ ਤੁਹਾਨੂੰ ਜੂਪੀ ਚਲਜੋ ਬਿਹਾਰ ਚਲਜੋ ਕੈਨੇਡਾ ਅਮਰੀਕਾ ਚਲਜੋ ਉੱਥੇ ਕਿਤੇ ਨਸ਼ੇ ਨਹੀਂ ਜਿਨੇ ਬਚਣਾ ਵਾ ਉਹਨੇ ਇੱਥੇ ਵੀ ਆਪਣੇ ਆਪ ਨੂੰ ਬਚਾ ਲੈਣਾ ਜਿਨੇ ਨਹੀਂ ਬਚਣਾ ਉਹਨੇ ਬਾਹਰ ਜਾ ਕੇ ਵੀ ਆਪਣੇ ਆਪ ਨੂੰ ਨਹੀਂ ਬਚਾਉਣਾ ਇਸ ਕਰਕੇ ਸਤਗੁਰ ਦੀ ਬਾਣੀ ਪੜੋ ਚੰਗੀ ਸੰਗਤ ਕਰੋ